ਇਹ ਛੱਡ ਯਾਰ ਗੱਡੀ ਦਾ ਪਿੱਛੇ ਗੱਡੀ ਦਾ ਗੱਡੀ ਦਾ ਸਾਈਡ ਤੇ ਪਹਿਲਾਂ ਬਲਗੇਤੋਂ ਪਾਸ ਬਲਗੇਤੋਂ ਪਾਸੇ ਹੋ ਗੱਡੀ ਦਾ ਸਾਈਡ ਤੇ ਇਧਰ ਨਹੀਂ ਪਤਾ ਲੱਗਦਾ ਤੈਨੂੰ 1 ਮਿੰਟ ਸਾਈਡ ਤੇ ਲਾਉਣ ਨਾ ਗੱਡੀ ਸਾਈਡ ਤੇ ਲਾ ਹੈ ਨਵੇਂ ਆਏ ਹੋ ਤੁਸੀਂ ਗੱਡੀ ਥੱਲੇ ਕਰ ਗੱਡੀ ਥੱਲੇ ਕਰ ਰੋਡ ਤੋਂ ਗੱਡੀ ਥੱਲੇ ਕਰ ਇਹ ਤਾਂ ਇੱਥੇ ਹੀ ਖੜੂਗੀ ਯਾਰ ਗੱਡੀ ਥੱਲੇ ਕਰ ਯਾਰ ਇਹ ਤਾਂ ਇੱਥੇ ਹੀ ਰਖੜੂਗੀ ਤੂੰ ਦੱਸ ਉਹ ਐਸਐਚਓ ਸਾਹਿਬ ਤੁਹਾਨੂੰ ਪਤਾ ਮੈਂ ਕੌਣ ਆ ਮੈਨੂੰ ਹੁਣ ਪਤਾ ਲੱਗੂ ਤੂੰ ਕੌਣ ਐ ਐਨਾ ਔਖਾ ਬੋਲਣ ਦੀ ਲੋੜ ਨਹੀਂ ਕੀ ਤੈਨੂੰ ਸਿਰਫ ਚੈਕਿੰਗ ਕਰਨਾ ਸਾਡਾ ਕੰਮ ਐ ਨਾ ਓਏ ਸਾਡੀ ਗੱਡੀ ਦੀ ਕਦੇ ਚੈ ਇਹੋ ਜਿਹਾ ਕੀ ਇਹੋ ਜਿਹਾ ਕੀ ਹੁੰਦਾ ਗੱਡੀ ਦੇ ਵਿੱਚ ਆ ਕੇ ਨਹੀਂ ਹੋਇਆ ਮੈਂ ਪੰਮਾ ਐਮਐਲਏ ਦਾ ਖਾਸ ਬੰਦਾ ਤੁਹਾਨੂੰ ਮਿਲਣ ਦੇ ਯੋਗ ਨਹੀਂ ਰਹਿਣਾ ਤੂੰ ਕੋਈ ਗੱਲ ਨਹੀਂ ਕਰਨੀ ਜੋ ਕਰਨਾ ਹੈ ਐਨੀ ਤਾਂ ਐਮਐਲਏ ਦੇ ਖੁਦ ਨਹੀਂ ਹਵਾ ਹੁੰਦੀ ਜਿੰਨੀ ਤੂੰ ਕਰੀ ਜਾਂਦਾ ਦੇਖੋ ਸਾਰਾ ਕੁਝ ਗਲਤ ਪੰਗਾ ਲੈ ਲਿਆ ਗੱਲ ਸੁਣ ਥਾਣੇਦਾਰ ਪਾਣੀ ਹੈ ਉਹ ਤੁਹਾਡਾ ਬੰਦਾ ਖਾਸ ਕਹਿੰਦਾ ਜੀ ਇਹ ਪੰਮਾ ਖਾਸ ਹੈ ਤਾਂ ਹੀ ਖਾਸ ਕਹਿੰਦਾ ਕੀ ਹੈ ਤੁਹਾਡਾ ਜੀ ਕੁਝ ਨਹੀਂ ਹੋਵੇ ਯਾਰ ਤੂੰ ਕੀ ਲੈਣਾ ਉਸ ਗੱਲ ਤੋਂ ਸਟਾ ਖੜ ਜਾ ਯਾਰ ਪਾਸੇ ਖੜਿਆ ਯਾਰ ਪਰਮਜੀਤ ਹਾਂਜੀ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਠੀਕ ਹੈ ਜੀ ਕੋਸ਼ਿਸ਼ ਕਰਨੀ ਬੰਦਾ ਹਰੇਕ ਰੋਕਣਾ ਠੀਕ ਹੈ ਠੀਕ ਹੈ ਮਲਕੀਤ ਠੀਕ ਹੈ ਇੱਕ ਧਿਆਨ ਰੱਖੇ ਹਾਂਜੀ ਜਨਾਬ ਇਹ ਬੰਦਾ ਬੇਸ਼ੱਕ ਕੋਈ ਆਪਣਾ ਹੈ ਬੇਸ਼ੱਕ ਕੋਈ ਜਾਣ ਪਛਾਣ ਵਾਲਾ ਖੁਸ਼ ਹੈ ਠੀਕ ਹੈ ਕਾਗਜ਼ ਪੱਤਰ ਚੈੱਕ ਕਰੇ ਬਿਨਾ ਜਾਣ ਨਹੀਂ ਦੇਣਾ ਕਿ ਆਪਾਂ ਬੰਦਾ ਜੇ ਕੋਈ ਗਲਤ ਕਿਸੇ ਤਰੀਕੇ ਦਾ ਲੱਗਦਾ ਉਹਦੇ ਚ ਕੋਈ ਲਾਜ ਨਹੀਂ ਠੀਕ ਹੈ ਖਾਸ ਧਿਆਨ ਰੱਖਣਾ ਪਰਮਜੀਤ ਠੀਕ ਹੈ ਜੀ ਖਾਸ ਖਿਆਲ ਰੱਖਣਾ ਠੀਕ ਹੈ ਮਲਕੀਤ ਰੋਕੋ ਸਾਈਡ ਤੇ ਵਾਲੇ ਰੋਡ ਸੜਕ 'ਚ ਨਾ ਲੱਗੀ ਇਹਦਾ ਹੈਲਮਟ ਵੀ ਨਹੀਂ ਹੈ ਖਾਈ ਨਹੀਂ ਇਹਦੇ ਕੋਲ ਕੱਖ ਵੀ ਨਹੀਂ ਲੱਗਦਾ ਰੋਕ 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 ਆ ਸਾਈਡ ਤੇ ਲਾ ਸਾਈਡ ਤੇ ਲਾ ਇੱਧਰ ਕਾਗਜ਼ ਦਿਖਾਓ ਜੀ ਕਿਤੋਂ ਆ ਰਹੇ ਹੋ ਰੋੜੀਪੁਰ ਤੋਂ ਹੈ ਸਰ ਅੱਛਾ ਨਾਲ ਦਾ ਪਿੰਡ ਹੀ ਤੁਹਾਡਾ ਹਾਂ ਹਾਂ ਨਾਲ ਦਾ ਪਿੰਡ ਸਾਹਮਣੇ ਵਾਲਾ ਪਿੰਡ ਹੈ ਤੁਹਾਡਾ ਠੀਕ ਹੈ ਇਹ ਕਾਗਜ਼ ਪੱਤਰ ਇਹ ਕਾਗਜ਼ ਪੱਤਰ ਹੈਗੇ ਸਾਰੇ ਹੈਗੇ ਓਕੇ ਹਾਂ ਜੀ ਹਾਂ ਮੇਰਾ ਮਕਸਦ ਤੁਹਾਨੂੰ ਪਰੇਸ਼ਾਨ ਕਰਨਾ ਨਹੀਂ ਤੁਸੀਂ ਕਹਿਤਾ ਕਿ ਆ ਨਾਲ ਦੇ ਪਿੰਡ ਦੇ ਹਾਂਜੀ ਮੈਂ ਦੇਖ ਲਿਆ ਤੁਹਾਡਾ ਮੋਟਰਸਾਈਕਲ ਨੰਬਰ ਜਿਹੜਾ ਉਹ ਲੋਕਲ ਨੰਬਰ ਹੈ ਤੁਹਾਡਾ ਕੋਈ ਗੱਲ ਨਹੀਂ ਮੈਨੂੰ ਉਸ ਗੱਲ ਦੀ ਕੋਈ ਪਰੇਸ਼ਾਨੀ ਨਹੀਂ ਨਾ ਮੈਂ ਤੁਹਾਨੂੰ ਕਹਾਂ ਮੈਂ ਕਾਗਜ਼ ਦਿਖਾ ਦਵਾਂ ਕੋਈ ਗੱਲ ਨਹੀਂ ਜੱਟ ਬੰਦੇ ਉਹ ਨਾ ਹੋਣਗੇ ਵਿੱਚ ਕੋਈ ਟੈਨਸ਼ਨ ਨਹੀਂ ਹੈ ਪਰ ਮੈਨੂੰ ਇੱਕ ਚੀਜ਼ ਦੱਸੋ ਤੁਹਾਡੀ ਜਾਨ ਦੀ ਸੇਫਟੀ ਵਾਸਤੇ ਜੇ ਮੈਂ ਗੱਲ ਕਰਾਂ ਹੈਨਾ ਮੇਰੇ ਵੱਲ ਦੇਖ ਕੇ ਗੱਲ ਕਰੋਗੇ ਫਿਰ ਤੁਹਾਨੂੰ ਜ਼ਿਆਦਾ ਸਮਝ ਆਊਗੀ ਮੈਂ ਕਹਿੰਦਾ ਵੀ ਜੇ ਮੈਂ ਤੁਹਾਨੂੰ ਇਹ ਪੁੱਛਾਂ ਕਿ ਤੁਸੀਂ ਦੇਖੋ ਜੱਟ ਬੰਦੇ ਉਹਦਾ ਪਰਨਾ ਬੰਨਿਆ ਹੋਵੇ ਸਿਰ ਤੇ ਜਾਂ ਪੱਗ ਬੰਨੀ ਹੋਵੇ ਜਾਂ ਫਿਰ ਜੇ ਸਾਰਾ ਇੰਤਨੀ ਫਰਦੀ ਅੱਜਕੱਲ ਕੋਣ ਹੈਲਮਟ ਪਾਉਂਦਾ ਇਹ ਹੈਲਮਟ ਨਾਲ ਬਿਨਾ ਮਰਿਆ ਤਾਂ ਦੇਖਿਆ ਨਹੀਂ ਕੋਈ ਅੱਜਕੱਲ ਕੋਈ ਮਰੇ ਮਰਿਆ ਨਹੀਂ ਵੇਖਿਆ ਮੈਂ ਮਰੇ ਦੀ ਗੱਲ ਨਹੀਂ ਕੀਤੀ ਜਦੋਂ ਮਰ ਗਏ ਫਿਰ ਉਦੋਂ ਬਾਅਦ ਹੈਲਮਟ ਦਾ ਕੀ ਫਾਇਦਾ ਫਿਰ ਨਾਲ ਰੱਖਣਾ ਲਾਸ਼ ਦੇ ਪਾਈ ਦੂਰੀ ਫਰਦੀ ਜਨਤਾ ਜੀ ਸਾਰੀ ਬਾਈ ਬਹੁਤ ਚੀਜ਼ਾਂ ਇਹ ਹੁੰਦੀਆਂ ਐ ਤੁਸੀਂ ਮੰਨਣ ਦੀ ਕੋਸ਼ਿਸ਼ ਕਰੋ ਦੇਖੋ ਮੈਨੂੰ ਐ ਨਾ ਸਮਝੋ ਕਿ ਮੈਂ ਤੁਹਾਨੂੰ ਜਾਨ ਮੋਦ ਕੇ ਕੁਝ ਹਰਾਸ ਕਰ ਰਿਹਾ ਪਰੇਸ਼ਾਨ ਕਰ ਰਿਹਾ ਮੈਂ ਤੁਹਾਡੀ ਸੇਫਟੀ ਵਾਸਤੇ ਕਹਿ ਰਿਹਾ ਤੁਹਾਡੇ ਪਰਿਵਾਰ ਵਾਸਤੇ ਤੁਹਾਡੀ ਜਾਨ ਦੀ ਕਿੰਨੀ ਕੀਮਤ ਹੈ ਮੇਰੇ ਹੈਲਮਟ ਰੈੱਡ ਵੱਡੀ ਗੱਲ ਉੱਤਤਾ ਕੋਈ ਹੈ ਨਹੀਂ ਜੀ ਪਾਸੇ ਚਲਾਨ ਮੋਟ ਕੰਮ ਆ ਜੀ ਚਲਾਨ ਚਲਾਨ ਲਾਜ਼ਮੀ ਬੰਦਾ ਜੀ ਚਲਾਨ ਲਾਜ਼ਮੀ ਕਰਦਾ ਮਲਕੀਤ ਜੀ ਆਪਾਂ ਚਲਾਨ ਕਟਣੇ ਹੋ ਤਾਂ ਇਹੋ ਜਿਹਾ 1000 ਕੱਟ ਦਿਆ ਤੁਹਾਨੂੰ ਹੈਨਾ ਆਪਾਂ ਇਸੇ ਕਰਕੇ ਸਮਝ ਜਿਹੜੀ ਪਤਾ ਲੱਗੂਗਾ ਇਹ ਕਹਿੰਦਾ ਹੈਲਮਟ ਕਹਿੰਦਾ ਹੁੰਦਾ ਕੀ ਹੈ ਜੀ ਬਸ ਆਪਾਂ ਤਾਂ ਹੀ ਤਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਅਸਲ ਦੇ ਵਿੱਚ ਆ ਹੀ ਹੁੰਦਾ ਵੀ ਬੰਦੇ ਨੂੰ ਡਾਰੇ ਆਪਣੇ ਤੋਂ ਇਹ ਲੱਗਦਾ ਵੀ ਪੁਲਿਸ ਜੇ ਖੜ ਗਈ ਸਾਹਮਣੇ ਪਤਾ ਨਹੀਂ ਕਾਦੇ ਵਾਸਤੇ ਖੜ ਗਈ ਆਪਾਂ ਤਾਂ ਹੀ ਆਪਣੀ ਕੋਸ਼ਿਸ਼ ਆਪਾਂ ਤਾਂ ਇਹੀ ਕਰਦੇ ਆ ਨਾ ਵੀ ਆਪਾਂ ਕੋਸ਼ਿਸ਼ ਕਰਦੇ ਆ ਕਿ ਬੰਦਾ ਹੈਨਾ ਇਹਦੇ 5 ਮਿੰਟਾਂ ਦਾ ਫਰਕ ਪਊਗਾ ਤੁਹਾਨੂੰ ਠੀਕ ਹੈ ਸਰ ਇਹ ਤੁਹਾਡੇ ਦੇ ਵਿਸ਼ਵਾਸ ਹੈ ਜੇ ਮੈਂ ਚਾਹਾਂ ਤਾਂ ਤੁਹਾਡੇ ਕੋਲ ਕਾਗਜ਼ ਕਢਵਾ ਸਕਦਾ ਕੁਝ ਨਹੀਂ ਕਾਗਜ਼ ਹੈਗੇ ਸਾਰੇ ਨਹੀਂ ਕੁਝ ਨਹੀਂ ਕਢਵਾਉਣਾ ਮੈਂ ਤੁਹਾਡੇ ਕੋਲ ਕੁਝ ਸੇਫਟੀ ਤੌਰ ਤੌਰ ਤੇ ਫੜ ਵੀ ਸਕਦਾ ਨਾ ਗਰੰਟੀ ਤੌਰ ਤੇ ਵੀ ਵਾਪਸ ਆਉਂਗੇ ਕਿ ਨਹੀਂ ਹੋਗੇ ਤੁਹਾਡੀ ਬੋਲੀ ਤੋਂ ਪਤਾ ਲੱਗਦਾ ਹੈ ਕਿ ਬੰਦੇ ਤੁਸੀਂ ਸਿਆਣੇ ਹੋ ਪੜੇ ਲਿਖੇ ਸਮਝਦਾਰ ਹੋ ਮੇਰੀ ਗੱਲ ਨੂੰ ਸਮਝਦੇ ਹੋਵੋਗੇ ਮੋਟਰਸਾਈਕਲ ਮੇਰਾ ਭਰਾ ਬਣ ਕੇ ਮੋੜੋ ਹੰਬਰ ਰਿਕਵੈਸਟ ਹੈ ਠੀਕ ਹੈ ਪਬਲਿਕ ਦੀ ਜਾਨ ਦੀ ਰਾਖੀ ਕਰਨਾ ਸਾਡਾ اخਲਾਕੀ ਫਰਜ਼ ਹੈ ਠੀਕ ਹੈ ਸਾਨੂੰ ਸੌਖੇਾਈ ਜਾਂਦੀ ਹੈ ਕਿ ਪਬਲਿਕ ਦੀ ਰਾਖੀ ਕਰਾਂਗੇ ਉਹ ਤੁਹਾਡੀ ਜਾਨ ਮ ਉਹਦੇ ਵਿੱਚ ਇੱਕ ਇਹ ਚੀਜ਼ ਵੀ ਆਉਂਦੀ ਹੈ ਕਿ ਤੁਹਾਡਾ ਸਿਰ ਸੇਫ ਚਾਹੀਦਾ ਜੇ ਤੁਸੀਂ ਮੋਟਰਸਾਈਕਲ ਵਰਗਾ ਵਹੀਕਲ ਚਲਾ ਰਹੇ ਹੋ ਆ ਪਿੱਛੇ 1 ਕਿਲੋਮੀਟਰ ਤੇ ਦੁਕਾਨ ਹੈ ਤੁਹਾਨੂੰ ਪਤਾ ਹੈ ਹੈਲਮਟ ਵਾਲੀ ਬਜ਼ਾਰ ਦੇ ਵਿੱਚ ਹਾਂਜੀ ਸਰ ਹਾਂਜੀ ਠੀਕ ਹੈ ਹੁਣੇ ਜਾਓ ਤੇ ਤੁਸੀਂ ਮੈਨੂੰ 10 ਮਿੰਟਾਂ ਦੇ ਵਿੱਚ ਹੈਲਮਟ ਚੰਗਾ ਲਿਓ ਤੇ ਤੁਸੀਂ 10 ਮਿੰਟਾਂ ਦੇ ਵਿੱਚ ਮੈਨੂੰ ਚੈੱਕ ਕਰਵਾ ਕੇ ਜਾਓਗੇ ਹੈਲਮਟ ਲੈ ਲਿਆ ਠੀਕ ਹੈ ਸਰ ਠੀਕ ਹੈ ਮੈਨੂੰ ਮੈਨੂੰ ਚੰਗਾ ਲੱਗੂਗਾ ਕਿ ਮੈਂ ਹੋ ਸਕਦਾ ਆਪਣੀ ਡਿਊਟੀ ਸਹੀ ਕਰਨੀ ਹੈ ਜੇ ਤੁਸੀਂ ਇਸ ਗੱਲ ਨੂੰ ਮੰਨੋਗੇ ਤਾਂ ਦੇਖੋ ਕਈ ਵਾਰੀ ਲੱਖਾਂ ਰੁਪਏ ਦੀ ਫਸਲ ਬਰਬਾਦ ਹੋ ਜਾਂਦੀ ਹੈ ਉਹ ਬਰਦਾਸ਼ਤ ਕਰਦੇ ਹਨ ਹਾਂਜੀ ਠੀਕ ਹੈ ਉਹਦੇ ਵਿੱਚ ਹੀ ਸਮਝ ਲਓ ਤੁਹਾਡਾ 500 700000 ਰੁਪਇਆ ਜੇ ਕੋਈ ਲੱਗੂਗਾ ਹੈਲਮਟ ਤੇ ਜਿਹੋ ਜਿਹਾ ਤੁਸੀਂ ਕੁਆਲਟੀ ਵਾਈਜ਼ ਲਾਉਂਗੇ ਤਾਂ ਤੁਹਾਡੇ ਤੁਹਾਡੇ ਪਰਿਵਾਰ ਨੂੰ ਤੁਹਾਡੀ ਬਹੁਤ ਲੋੜ ਹੈ ਤੇ ਉਹ ਤੁਹਾਡੀ ਜਾਨ ਦੀ ਸੁਰੱਖਿਆ ਵਾਸਤੇ ਹੈ ਇਹ ਗੱਲ ਪਿਛ ਦੇ ਵੀ ਤੁਹਾਡੇ ਕੰਮ ਆਊਗੀ ਅੱਜ ਹੋ ਸਕਦਾ ਬੁਰੀ ਲੱਗਦੀ ਹੋਵੇ ਤੁਹਾਨੂੰ ਥੈਂਕ ਯੂ ਚਲੋ ਮੇਰੀ ਗੱਲ ਮੰਨੋ ਹੈਲਮਟ ਲੈ ਕੇ ਤੁਹਾਡੀ ਮਿੱਤਰ ਆ ਤੁਹਾਡੀ ਦੁਸ਼ਮਣ ਨਹੀਂ ਹਾਂ ਸਰ ਲੈ ਲੈਣੇ ਠੀਕ ਹੈ ਨਾ ਹੁਣ ਇਹਨੂੰ ਚੈੱਕ ਕਰਵਾ ਕੇ ਜਾਣਾ ਹਾਂ ਸਰ ਠੀਕ ਹੈ ਲੱਗੇ ਪੜ ਦੇਣਾ ਰੈਸਪੀਟ ਲੈ ਲੈਣ ਦੀ ਹੁਣ ਹੈਲਮਟ ਨਾਲ ਕਮਿਸ਼ਨ ਕਰੀ ਬੈਠਾ ਲੱਗਦਾ ਮੈਨੂੰ ਇਹ ਉਰੇ ਉਹ ਰੋਕਿਆ ਕਰੋ ਯਾਰ ਐਨੇ ਚਰਚਾ ਨਿਕਲ ਜਾਂਦੇ ਜੋ ਆਖ ਜੇ ਬੰਦ ਨਾ ਮੋਬਾਈਲ ਆਇਆ ਬੰਦ ਕਰਕੇ ਕੀ ਗੱਲ ਹੋ ਗਈ ਸਰ ਨਹੀਂ ਗੱਲ ਕੁਛ ਨਹੀਂ ਹੋਈ ਗੱਲ ਤੈਨੂੰ ਮੈਂ ਦੱਸ ਦੇਣਾ ਬੇਟਾ ਕੀ ਹੋਈ ਹੈ ਕਿੱਥੋਂ ਆ ਰਹੇ ਐਤੋਂ ਸ਼ਹਿਰੋਂ ਹੀ ਆ ਰਹੇ ਸੀਗੇ ਸ਼ਹਿਰੋਂ ਜਾਣਾ ਕਿੱਥੇ ਆ ਬਾਹਰ ਸਾਹਮਣੀ ਕਰ ਰਹੀ ਹੈ ਆਪਣੀ ਉਹ ਦੱਸ ਦੇ ਜਿਹੜੇ ਹਾਂਜੀ ਸ਼ਹਿਰ ਕਿੰਨੇ ਦੂਰ ਹੈ ਤੁਮ ਫਾਇੰਡ ਹੈ 15 16 ਕਿਲੋਮੀਟਰ ਹੀ 15 16 ਕਿਲੋਮੀਟਰ ਠੀਕ ਹੈ ਕਾਗਜ਼ ਹੈਗੇ ਸਾਰੇ ਕਾਗਜ਼ ਤਾਂ ਹੈਗੇ ਹੀ ਪਰ ਘਰੇ ਪਏ ਜੀ ਮੋਟਰਸਾਈਕਲ ਤੇਰੇ ਕੋਲੇ ਕਾਗਜ਼ ਘਰੇ ਪਏ ਆ ਬਸ ਇਹ ਐ ਹੀ ਹੋ ਜਾਂਦਾ ਕਹਿੰਦੇ ਐਨਨ ਕਰਦਾ ਹੁੰਦਾ ਹਨਾ ਫੇਰ ਮੁੜ ਕੇ ਫੇਰ ਕੀ ਕਰਦੇ ਹੋ ਤੁਸੀਂ ਫਿਰ ਹੁਣ ਵੀ ਤੇਰਾ ਮੈਂ ਅਸਲ ਤਨੂੰ ਕਾਗਜ਼ਾਂ ਤੇ ਰੋਕਿਆ ਹੀ ਨਹੀਂਗਾ ਪੜਿਆ ਲਿਖਿਆ ਮੁੰਡਾ ਹੈ ਕੋਈ ਗੱਲ ਨਹੀਂ ਮੈਨੂੰ ਤੇਰੇ ਤੇ ਕੋਈ ਡਾਊਟ ਨਹੀਂ ਜੇ ਬੋਲਟ ਲਈ ਫਿਰ ਤਾਂ ਕਾਗਜ਼ ਵੀ ਹੋਣਗੇ ਪਰ ਮੈਂ ਤੈਨੂੰ ਰੋਕਿਆ ਕਿਵੇਂ ਪਤਾ ਨਹੀਂ ਨਹੀਂ ਪਤਾ ਨਹੀਂ ਤੇਰਾ ਫੋਨ ਕਿਵੇਂ ਲੱਗਿਆ ਸੀ ਮਲਕੀਤ ਫੋਨ ਕਿਵੇਂ ਲੱਗਿਆ ਸੀ ਇਹਦਾ ਐ ਕਰਕੇ ਜੀ ਮੁੰਡਾ ਸਿਆਣ ਲਾ ਕੇ ਦਿਖਾਈ ਲਾ ਕੇ ਦਿਖਾਈ ਹਾਂ ਜੀ ਇੱਕ ਮਿੰਟ ਮੈਂ ਦੱਸਦਾ ਪਰਮਜੀਤ ਹਾਂ ਜੀ ਆ ਦੇਖਿਓ ਮੜਾ ਜੀ ਆਪਾਂ ਇੱਕ ਕਰੀ ਨੋਟ ਕਰਵਾ ਦਈਏ ਇਹਨੂੰ ਹਣਾ ਲਾਈਨ ਬਟਨ ਲਾਈਫ ਫੋਨ ਠੀਕ ਹੈ ਉਹਦਾ ਹੀ ਬੱਸ ਹਾਂ ਨਹੀਂ ਇੱਕ ਮਿੰਟ ਮੈਂ ਦੱਸਦਾ ਬੇਟਾ ਲਾ ਫੋਨ ਲਾ ਤਾ ਲਾ ਮੋਟਰਸਾਈਕਲ ਦਾ ਹੈਂਡਲ ਸਿੱਧਾ ਕਰ ਹਾਂ ਜੀ ਠੀਕ ਹੈ ਹੁਣ ਫੋਨ ਕੱਢ ਰੱਖ ਲੈ ਇੱਥੇ ਇੱਥੇ ਰੱਖ ਲੈ ਕੋਈ ਗੱਲ ਹਾਂ ਜੀ ਹੁਣ ਹੈਂਡਲ ਫੜ ਹੁਣ ਸਾਹਮਣੇ ਦੇਖ ਆਹ ਚੀਜ਼ ਸਹੀ ਆ ਐਸੇ ਹੀ ਚੱਲਦਾ ਹੈ ਐਸੇ ਹੀ ਚੱਲਦਾ ਐਂ ਸਹੀ ਚੱਲਦਾ ਹੀ ਐਸੇ ਹੀ ਚੱਲਦਾ ਨਾ ਤੇ ਫਿਰ ਤੂੰ ਆ ਤੁਹਾਡਾ ਕੀ ਬੇਟਾ ਤੁਸੀਂ ਨਵੇਂ ਮੁੰਡਿਆਂ ਨੇ ਟ੍ਰੈਂਡ ਬਣਾ ਲਿਆ ਜੇ ਕੋਲਡ ਡਰਿੰਕ ਪੀਣਾ ਤਾਂ ਉਹ ਵੀ ਇੱਕ ਹੱਥ ਛੱਡ ਕੇ ਤੇ ਫਿਰ ਐ ਪੀਂਦੇ ਜਾਣਾ ਮੋਟਰਸਾਈਕਲ ਚੱਲਦੇ ਤੇ ਜੇ ਤੁਸੀਂ ਫੋਨ ਸੁਣਨਾ ਤਾਂ ਫੋਨ ਵੀ ਤੁਸੀਂ ਕਦੇ ਇਧਰਲੇ ਕੰਨ ਤੇ ਕਦੇ ਇਧਰਲੇ ਕੰਨ ਤੇ ਜਦੋਂ ਤੁਹਾਡਾ ਬੇਟਾ ਡਰਾਈਵਿੰਗ ਦੇ ਵਿੱਚ ਉਹ ਧਿਆਨ ਹੀ ਭੰਗ ਹੋ ਗਿਆ ਹਾਂਜੀ ਠੀਕ ਹੈ ਤੁਹਾਡਾ 70% ਧਿਆਨ ਜਿਹੜਾ ਉਹ ਸੜਕ ਤੋਂ ਡਰਾਈਵਿੰਗ ਤੋਂ ਖਤਮ ਹੋ ਗਿਆ 70% ਤੋਂ ਵੀ ਵੱਧ ਕਿਉਂਕਿ ਜਦੋਂ ਥੋੜੀ ਥੋੜੀ ਆ ਕੰਡੀਸ਼ਨ ਹੀ ਬਦਲ ਗਈ ਤੁਹਾਡੀ ਦੇਖਣ ਦੀ ਹਾਂਜੀ ਹਾਂਜੀ ਫਰ ਨੂੰ ਨਹੀਂ ਲੱਗਦਾ ਕਿ ਐਕਸੀਡੈਂਟ ਦੇ ਚਾਂਸ ਹੈ ਹੈਗੀ ਆਈ ਪਰ ਇੰਪੋਰਟੈਂਟ ਕਾਲ ਸੀ ਕਰੂੰ ਫਿਰ ਤੁਹਾਡੀ ਜਾਨ ਨਾਲੋਂ ਕਾਲ ਜ਼ਿਆਦਾ ਇੰਪੋਰਟੈਂਟ ਸੀ ਨਹੀਂ ਫੜ ਕੇ ਵੀ ਤੁਹਾਨੂੰ ਸਾਥ ਦੇ ਸੀ ਹੈ ਉਹੀ ਕਹਿ ਰਿਹਾ ਮਲਕੀਤ ਬਸ ਉਹ ਕਾਲ ਸੀਗੀ ਕਰੀ ਬੇਟਾ ਕਾਲ ਮੈਨੂੰ ਇੱਕ ਗੱਲ ਦੱਸ ਇੱਕ ਮਿੰਟ ਦੀ ਕਾਲ ਜਿਹੜੀ ਹੈ ਨਾ ਉਹ ਬੰਦੇ ਦੀ ਜਾਨ ਲੈ ਲੈਂਦੀ ਹੈ ਪੁੱਤ ਅਸੀਂ ਵੀ ਅਸੀਂ ਵੀ ਬੱਚਿਆਂ ਵਾਲੇ ਆ ਹਾਂਜੀ ਹਾਂਜੀ ਠੀਕ ਹੈ ਅਸੀਂ ਕਦੇ ਮੇਰੀ ਟੀਮ ਦੀ ਇਹ ਕੋਸ਼ਿਸ਼ ਨਹੀਂ ਹੁੰਦੀ ਜਿੱਥੇ ਮੈਂ ਹੋਵਾਂ ਵੀ ਅਸੀ ਕਿ ਇਸ ਨੂੰ ਬਿਨਾਂ ਵਜ੍ਹਾ ਹਰਾਸ ਕਰੀਏ ਪਰੇਸ਼ਾਨ ਕਰੀਏ ਆਪਦੀ ਬਣਦੀ ਡਿਊਟੀ ਨਿਭਾਉਣੇ ਆ ਕਿਉਂਕਿ ਜਾਨ ਦੀ ਸੁਰੱਖਿਆ ਜਿਹੜੀ ਆ ਨਾ ਪਬਲਿਕ ਦੀ ਜਾਨ ਦੀ ਸੁਰੱਖਿਆ ਉਹ ਸਾਡਾ ਫਰਜ਼ ਆ ਕਰਨਾ ਹਾਂਜੀ ਤੇ ਆ ਖਾਸ ਚੀਜ਼ਾਂ ਬੇਟਾ ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾਤਰ ਜਿਹੜਾ ਉਹ ਸਾਡਾ ਮਹਿਕਮਾ ਵੀ ਇਸ ਗੱਲ ਦੇ ਧਿਆਨ ਦਿੰਦਾ ਹੋਊਗਾ ਕਿ ਜਿੱਥੋਂ ਮਰਜ਼ੀ ਤੁਹਾਡੇ ਵਰਗੇ ਮੁੰਡੇ ਜਿਹੜੇ ਆ ਨਾ ਵੀ ਐ ਐ ਲਾ ਕੇ ਨਿਕਲੀ ਜਾਣ ਠੀਕ ਹੈ ਕੋਲਡ ਡਰਿੰਕ ਪੀਂਦੇ ਲੰਗੀ ਜਾਣ ਖਾਂਦੇ ਪੀਂਦੇ ਬੇਟਾ ਦੇਖੋ ਇੱਕ ਸਿਸਟਮ ਹੁੰਦਾ ਡਰਾਈਵਿੰਗ ਦਾ ਇੱਕ ਰੂਰ ਇੱਕ ਰੂਰ ਗਲਤੀ ਹੈ ਨਾ ਹਾਂਜੀ ਅੱਗੇ ਤੋਂ ਅੱਗੇ ਤੋਂ ਨਹੀਂ ਕਰਦੇ ਪੱਕੀ ਮੇਰੀ ਕੋਸ਼ਿਸ਼ ਹੁੰਦੀ ਹੈ ਦੇਖ ਤੇ ਜੇ ਮੈਂ ਤੈਨੂੰ ਪਿਆਰ ਨਾਲ ਸਮਝਾਵਾਂਗਾ ਨਾ ਤੇ ਤੂੰ ਆਪਣੇ ਨਾਲ ਦੇ ਚਾਰ ਮੁੰਡਿਆਂ ਨੂੰ ਹੋਰ ਵੀ ਦੱਸੇਂਗਾ ਇਹ ਗੱਲ ਠੀਕ ਆਇਆ ਕਿ ਨਹੀਂ ਬਣਾਇਆ ਨ ਪੁੱਛੇ ਨੀ ਨਹੀਂ ਨਹੀਂ ਹੋਊਗਾ ਸਾਰਾ ਕੁਝ ਉਮਰ ਕਿੰਨੀ ਹੈ ਉਮਰ 19 ਸਾਲੀ 19 ਸਾਲ ਬਣ ਗਿਆ ਲਾਇਸੈਂਸ ਲਾਇਸੈਂਸ ਲਰਨਿੰਗ ਦਿੱਤਾ ਵੇ ਜੀ ਲਰਨਿੰਗ ਦਿੱਤਾ ਹੈ ਹਾਂ ਕੋਈ ਗੱਲ ਨਹੀਂ ਕੋਈ ਨਹੀਂ ਬਣ ਜਾਊਗਾ ਉਹ ਨਹੀਂ ਗੱਲ ਕੋਈ ਠੀਕ ਹੈ ਮੈਂ ਤੈਨੂੰ ਕਹਣਾ ਕਿ ਯਾਰ ਇਸ ਗੱਲ ਦਾ ਕੋਈ ਵਾਸਤਾ ਨਹੀਂਗਾ ਹੁਣ ਜੇ ਬਿਨਾਂ ਵਜ੍ਹਾ ਤੇਰਾ 5-700 ਹਜ਼ਾਰ ਦਾ ਨੁਕਸਾਨ ਕਰਨਾ ਹੋਵੇ ਤੇ ਮੈਂ ਤੈਨੂੰ ਕੱਟ ਕੇ ਫੜਾ ਦੇ ਚੱਟ ਹਾਂਜੀ ਠੀਕ ਹੈ ਮੈਂ ਤੇ ਤੇਰੇ ਕੋਲ ਕਾਗਜ਼ ਤੂੰ ਕਹਿੰਦਾ ਘਰੇ ਪਏ ਮੈਂ ਵੀ ਕੱਟ ਸਕਦਾ ਪਰ ਜੇ ਮੈਂ ਇਹ ਚੀਜ਼ਾਂ ਕਰੂੰਗਾ ਨਾ ਤਾਂ ਪੁਲਿਸ ਪਰਤੇ ਤੇਰੇ ਦਿਮਾਗ ਦੇ ਵਿੱਚ ਹੋ ਸਕਦਾ ਮਾੜਾ ਮੈਸੇਜ ਆਵੇ ਹਾਲਾਂਕਿ ਗਲਤ ਤੂੰ ਐ ਹਾਂਜੀ ਗਲਤ ਤੇਰੇ ਵੀ ਹਕਲ ਦੇ ਵਿੱਚ ਵੀ ਹਕਲ ਤੇਰੇ ਕੋਲ ਦੇਖ ਤੇਰੇ ਕੋਲ 1.5 ਲੱਖ ਦਾ 2 ਲੱਖ ਦਾ ਮੋਟਰਸਾਈਕਲ ਹੈਗਾ ਪਰ ਜਿਹੜੇ ਦੇ ਕਾਗਜ਼ ਆ ਉਹਦੇ ਵਿੱਚ ਨਹੀਂ ਫਿਰ ਤੁਸੀਂ ਕੀ ਕਰਦੇ ਹੋ ਤੁਸੀਂ ਕੀ ਲੋਕ ਕੀ ਕਰਦੇ ਫਿਰ ਕਿਸੇ ਪ੍ਰਧਾਨ ਨੂੰ ਫੋਨ ਲਾਉਂਦੇ ਆ ਕਿਸੇ ਚੇਅਰਮੈਨ ਨੂੰ ਫੋਨ ਲਾਉਂਦੇ ਆ ਜਿਹਨੂੰ ਜਾਣਦੇ ਉਹਨੂੰ ਫੋਨ ਲਾਉਂਦੇ ਆ ਸਰਪੰਚ ਨੂੰ ਲਾਉਂਦੇ ਆ ਨੰਬਰਦਾਰ ਨੂੰ ਲਾਉਂਦੇ ਹਨ ਵੀ ਮੈਨੂੰ ਰੋਕ ਲਿਆ ਜੀ ਕਾਗਜ਼ ਘਰੇ ਪਏ ਮੇਰਾ ਪੁੱਤ ਧਿਆਨ ਰੱਖੇ ਅੱਗੇ ਤੋਂ ਨਹੀਂ ਕਰਦੀ ਪੱਕੀ ਗੱਲ ਹੈ ਹਾਂਜੀ ਧਿਆਨ ਰੱਖੇ ਮੇਰਾ ਇਹ ਮੈਸੇਜ ਆਪਦੇ ਨਾਲ ਦੇਨ ਨੂੰ ਵੀ ਦੇਣਾ ਜਿੰਨੇ ਤੇਰੇ ਨਾਲ ਹੋਣਗੇ ਵੀ ਕਦੇ ਅੱਜ ਤੋਂ ਬਾਅਦ ਮੈਨੂੰ ਮੈਂ ਬਹੁਤ ਟ੍ਰੈਂਡ ਵੇਖਿਆ ਮੁੰਡਿਆਂ ਦੇ ਵਿੱਚ ਵੀ ਕੋਲ ਡਰਿੰਕ ਦੀ ਬੋਤਲ ਖੋਲ ਕੇ ਨਾ ਮੋਟਰਸਾਈਕਲ ਤੇ ਪੀਂਦੇ ਜਾਂਦੇ ਆ ਉਹ ਚੀਜ਼ਾਂ ਨਹੀਂ ਅੱਗੇ ਦਾ ਕਦੇ ਕਰੇ ਹੀ ਨਹੀਂ ਅੱਜ ਹੀ ਤੁਹਾਡੇ ਇੰਪੋਰਟੈਂਟ ਬੰਦ ਕਰਨਾ ਨਹੀਂ ਜੇ ਅੱਜ ਕੀਤਾ ਬੇਟਾ ਪਹਿਲਾਂ ਵੀ ਕਰਦਾ ਹੋਇਆ ਕਦੇ ਇਹ ਝੂਠ ਨਾ ਬੋਲਿਆ ਕਰੋ ਮੈਂ ਮੈਂ ਕੋਈ ਪੈਨਿਸ਼ਮੈਂਟ ਥੋੜਾ ਦੇਣ ਲੱਗਿਆ ਕੋਈ ਸਜ਼ਾ ਥੋੜਾ ਦੇਣ ਲੱਗਿਆ ਮੈਂ ਨਹੀਂ ਇਹ ਉਹ ਨਾ ਸੋਚੋ ਤੁਸੀਂ ਹਾਂਜੀ ਧਿਆਨ ਰੱਖ ਮੇਰਾ ਪੁੱਤ ਅਗੇ ਤੋਂ ਠੀਕ ਠੀਕ ਹੈ ਤੁਹਾਡੀ ਜਾਨ ਤੁਹਾਡੇ ਮਾਂ ਪਿਓ ਵਾਸਤੇ ਪਰਿਵਾਰ ਵਾਸਤੇ ਬਹੁਤ ਕੀ ਰੱਖਾਂ ਜੀ ਠੀਕ ਹੈ ਬੇਟਾ ਹਾਂਜੀ ਗੁੱਡ ਜਾ ਸਕਦਾ ਆ ਵੀ ਆ ਵੀ ਓਕੇ ਜਿਉਂਦੇ ਠੀਕ ਆ ਗਿਆ ਜੀ ਬਾਕੀ ਸਭ ਓਹ ਵੈਰੀ ਗੁੱਡ ਮੈਨੂੰ ਤੁਹਾਡਾ ਚਿਹਰਾ ਵੇਖ ਕੇ ਪਤਾ ਸੀ ਕਿ ਤੁਸੀਂ ਇਮਾਨਦਾਰ ਹੋ ਹਾਂਜੀ ਆਪਰੇ ਮੁਲਕੀ ਲੋ ਜੀ ਲਓ ਜੀ ਚੰਗੀ ਕੁਆਲਿਟੀ ਚ ਲਿਆਇਓ ਹੈ ਸਰ ਕੁਆਲਿਟੀ ਦਾ ਪਤਾ ਨਹੀਂ ਕਿ 1300 ਰੁਪਿਆ ਲੱਗ ਗਿਆ ਜੀ ਕੋਈ ਨਹੀਂ 1300 ਤੁਹਾਡੀ ਜਾਨ ਨਾਲੋਂ 1300 ਜਿਆਦਾ ਚੰਗਾ ਨਹੀਂ ਹੈ ਹੈਨਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਕਈ ਵਾਰੀ ਫਸਲਾਂ ਦਾ ਨੁਕਸਾਨ ਲੱਖਾਂ ਰੁਪਈਆ ਦਾ ਹੋ ਜਾਂਦਾ ਹੈ ਇਹ ਤੁਹਾਡੀ ਸੇਫਟੀ ਵਾਸਤੇ ਹੈ ਠੀਕ ਹੈ ਇੱਕ ਵਾਰੀ ਵੀ ਤੁਹਾਡੇ ਉਸ ਤਰੀਕੇ ਨਾਲ ਕੰਮ ਆ ਗਿਆ ਨਾ ਤਾਂ ਤੁਹਾਨੂੰ ਪਤਾ ਲੱਗੂਗੀ ਦੀ ਅਹਿਮੀਅਤ ਕੀ ਹੈ 1300 ਰੁਪਈਆ ਦੇ ਵਿੱਚ ਪਤਾ ਨਹੀਂ ਕਿੰਨੇ ਅਣਮੁੱਲੇ ਜਾਨ ਬਚਾ ਦਿੰਦਾ ਹੈ ਬਹੁਤ ਧੰਨਵਾਦ ਤੁਹਾਡਾ ਸਾਡੀ ਕਦੇ ਲੋੜ ਹੋਵੇ ਜਦੋਂ ਮਰਜ਼ੀ ਆ ਜਾਓ ਸਰ ਓਕੇ ਹੋਰ ਦਿਨ ਆਵਗਾ ਕਿੰਨਾ ਟਾਈਮ ਖੜਨਾ ਹੈ ਜੀ 9 ਵਜੇ ਤੱਕ ਹੀ 9 ਵਜੇ ਤੱਕ ਲਾ ਲਈਏ ਹਾਂ ਜੀ ਹਾਂ ਜੀ ਉਹ ਲੈ ਲੈੜੀ ਬਹੁਤ ਹੋ ਜਾਣਗੇ ਗਰਮੀ ਕਿੰਨੀ ਆ ਜੀ ਦੀ ਆਪਣੀ ਕਾਦੀ ਗਰਮੀ ਆ ਤਨਖਾਹ ਵੀ ਮਿਲਦੀ ਆਪਣਾ ਮਲਕੀਤ ਇਹ ਤਨਖਾਹ ਕਾਦੀ ਲੈਨੇ ਨਹੀਂ ਪਰਮਜੀਤ ਮੈਨੂੰ ਲੱਗਦਾ 5 ਵਜਣ ਵਾਲਾ ਇਹਦਾ ਟਾਈਮ ਦੂਜਾ ਹੋ ਗਿਆ ਹੋਊਗਾ ਆ ਦੂਜਾ ਹੋ ਗਿਆ ਜੀ ਇਹਦੇ ਕਿ ਇਹ ਲੜਨ ਲੱਗ ਗਏ ਨਹੀਂ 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 ਮਲਕੀਤ ਲੱਗਦਾ ਉਹ ਤਾਂ ਹੈਗਾ ਉਹਦਾ ਟਾਈਮ ਹੈਗੀ 5 ਵਜੇ ਵਾਲਾ ਨਹੀਂ ਜੀ 5 ਵਜੇ ਦਾ ਨਹੀਂ ਥੋੜਾ ਲੇਟ ਲਾਈਦਾ ਨਹੀਂ ਮੈਂ ਤਾਂ ਜਿੱਦਾਂ ਆਇਆ ਪਰਮਜੀਤ ਨੂੰ ਦੱਸਿਆ ਵੀ ਆਦੇ ਮਲਕੀਤ ਆਦੇ ਮਲਕੀਤ ਦੀ ਆਦਤ ਹੈ 5 ਵਜੇ ਸ਼ੁਰੂ ਕਰਨ ਵਾਲੀ ਫਿਰ 5 ਵਜੇ ਕਿਉਂ ਪੁੱਛਿਆ ਤੂੰ ਤੈਨੂੰ 5 ਤੈਨੂੰ ਵੈਸੀ ਪੈਸੇ ਕਿੰਨਾ ਟਾਈਮ ਨਹੀਂ ਕੋਈ ਗੱਲ ਨਹੀਂ ਖੜੇ ਆ ਡਰ ਜਿਹਾ ਜਿਹਾ ਤੁਸੀਂ ਖੜੇ ਆ ਅਸੀਂ ਵੀ ਖੜੇ ਆ ਤੁਹਾਡੇ ਨਾਲ ਉਹ ਦੇਖੋ ਕਾਰ ਵਾਲੇ ਆਏ ਜੀ ਮੈਨੂੰ ਲੱਗਦਾ ਆ ਵੇ ਗੱਲ ਟਾਲ ਗਿਆ ਹਨਾ ਹਾਂਜੀ 3 ਮਿੰਟ ਰਹਿ ਗਏ 5 ਵਜੇ ਤੇਰੇ ਕੀੜਿਆਂ ਨੇ ਦੱਸਤਾ ਵੀ ਹਾਂ 5 ਵਜੇ ਵਾਲੇ ਹਨਾ ਪਰ ਮੇ ਰੋਕੋ ਬਾਈ ਮਲਕੀਤ ਸਾਈਡ ਤੇ ਲਵਾ ਲਿਆ ਕਰੋ ਗੱਡੀ ਨਾ ਕਿਸ ਨੂੰ ਰੋਕੋ ਇੱਥੇ ਸਾਈਡ ਤੇ ਕਰ ਦਿਓ ਥੱਲੇ ਲਵਾਓ ਥੱਲੇ ਲਵਾਉਗਾ ਇੱਧਰ ਆ ਜਾਓ ਪਿਆਰ ਨਾਲ ਪਿਆਰ ਨਾਲ ਕੋਈ ਗੱਲ ਨਹੀਂ ਹਨਾ ਕੋਈ ਨਹੀਂ ਪਿਆਰ ਨਾਲ ਕੋਈ ਨਹੀਂ ਪਿਆਰ ਨਾਲ ਬਾਈ ਜੀ ਤੇ ਪਹਿਲਾਂ ਬੈਲਟ ਵੀ ਲੈ ਲੱ ਉਦਰ ਮਾਮਲੇ ਉਦਰਾ ਆਜ ਸਸਟੀ ਕਾਲ ਦੀ ਸਸਟੀ ਕਾਲ ਔਰ ਦੂਸ਼ਣ بیمਾ ਸਸਟੀ ਕਾਲ ਸਸਟੀ ਕਾਲ ਸਸਟੀ ਕਾਲ ਨਸਾਂ ਸੋ ਤਾਂ ਬੈਠੇ ਵੀ ਲੱਗੇ ਇਹਨਾਂ ਦੇ ਕੋਈ ਨਹੀਂ ਕਰ ਲੈਨੇ ਹਾਂਜੀ ਕਿੱਥੋਂ ਆ ਰਹੇ ਹੋ ਬਾਈ ਇੱਥੇ ਰਾਮਗੜ੍ਹ ਤੋਂ ਆ ਰਹੇ ਸੀ ਰਾਮਗੜ੍ਹ ਤੋਂ ਅੱਗੇ ਕਿੱਥੇ ਚੱਲੇ ਹੋ ਬਸ ਆਨ ਨਾਰੀ ਟਾਣੀ ਆਪਣੇ ਉੱਤੇ ਚੱਲੇ ਸੀ ਆਗਲੀ ਟਾਣੀ ਚ ਹਾਂਜੀ ਠੀਕ ਐ ਡਿੱਗੀ ਚੈੱਕ ਕਰੋ ਮਲਕੀਤ ਕੋਲ ਡਿੱਗੀ ਚੈੱਕ ਕਰਾ ਦੋ ਮੈਜੀ ਡਿੱਗੀ ਚੈੱਕ ਕਰਾ ਦੋ ਆ ਲੋ ਜੀ ਆ ਜਾਓ ਇਧਰ ਮਲਕੀਰ ਸੇਟਾਂ ਵੀ ਦੇਖ ਲਿਓ ਠੀਕ ਹੈ ਠੀਕ ਹੈ ਆ ਚੈੱਕ ਆ ਚੈੱਕ ਕਰੋ ਖੋਲੋ ਖੋਲੋ ਬੁੱਕਟਾ ਵੀ ਖੋਲੋ ਖੋਲੋ ਇਹ ਖੋਲੋ ਧਿਆਨ ਨਾਲ ਦੇਖਿਓ ਮੂਰੋ ਕਰਾ ਵੀਓ ਚੈੱਕ ਇਧਰ ਦੇ ਆਓ ਪਰਮਜੀ ਦੇਖੋ

ਗিয়ার ਲੀਵਰ ਵਗੈਰਾ ਚੈੱਕ ਕਰੋ ਗিয়ার ਲੀਵਰ ਦੇ ਕੋਲੇ ਨਾ ਕੋਈ ਕਈ ਵਰੀ ਕੋਈ ਮੂਰੇ ਦੇਖੋ ਡੈਸ਼ ਬੋਰਡ ਵਗੈਰਾ ਹਮੇ ਠੀਕ ਹੈ ਨਹੀਂ ਬਲਕੀਤ ਠੀਕ ਹੈ ਠੀਕ ਹੈ ਜੀ ਠੀਕ ਹੈ ਬਾਕੀ ਕਾਜ ਚੈੱਕ ਕਰਨਾਗੇ ਕੋਈ ਨਹੀਂ ਕਾਗਜ ਦੇ ਕਾਗਜ ਆ ਕੋਈ ਨਹੀਂ ਕੋਈ ਨਹੀਂ ਮੇਨ ਜਿਹੜਾ ਕੰਮ ਹੈ ਨਾ ਵੀ ਕੋਈ بیمਾ ਪਰਧੂਸ਼ਾ ਨਕਸਾ ਹਾਂ ਠੀਕ ਹੈ ਠੀਕ ਹੈ ਲੋਸਰ ਆਰਸੀ ਹੋ ਗਈ ਵੈਸੇ ਹੈ ਕਿ ਗੱਡੀ ਚ ਪੇਪਰ जी okay. तो हाँ जी है गई ओके पोल्यूशन हो गया सिकंदर सिंह सरपंच हो तो है हाँ जी सरपंच सरपंच नंबर दे रहे अच्छा ਇਹ ਨੰਬਰ ਦਾ ਰਾਇ ਅੱਛਾ ਨੰਬਰ ਦਾ ਰਾਇ ਹਾਂਜੀ ਠੀਕ ਹੈ ਮੈਂ ਸੁਣਿਆ ਸਿਕੰਦਰ ਸਿੰਘ ਮੈਂ ਜਿੱਦਾਂ ਦਾ ਮੈਂ ਸੁਣਿਆ ਤੇ ਸਿਕੰਦਰ ਸਿੰਘ ਅੱਛਾ ਨੰਬਰ ਦਾ ਰਾਇ ਐ ਇਹ ਸੂਜਵਾਨ ਬੰਦੇ ਜੀ 벨ਟ ਇਹਨਾਂ ਦੇ ਵੀ ਲੱਗੀ ਸੀਗੀ ਇਹ ਚਲੋ ਕੋਈ ਨਹੀਂ 벨ਟ ਉਹ ਫਾਰਮੈਲਟੀ ਹੁੰਦੀ ਹੈ ਚਲੋ ਨਹੀਂ ਕੋਈ ਗੱਲ ਨਹੀਂ ਹੋਰ ਹਾਂ ਹੋ ਠੀਕ ਹੈ ਜੀ ਪਰੇਸ਼ਾਨੀ ਤਾਂ ਨਹੀਂ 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 ਕੋਈ ਪਰੇਸ਼ਾਨੀ ਨਹੀਂ ਸਾਡੀ ਡਿਊਟੀ ਹੈ ਕਿਉਂਕਿ ਹਾਂਜੀ ਸਰਕਾਰ ਦਾ ਨਾਰਾ ਯੋਧ ਨਸ਼ੇ ਵਿਰੋਧ ਹਾਂਜੀ ਹਾਂਜੀ ਠੀਕ ਹੈ ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਉਹ ਤੇ ਖਰੇ ਉਤਰੀਏ ਜਿੰਨਾ ਅਸੀਂ ਆਪਣੇ ਵੱਲੋਂ ਕਰ ਸਕਦੇ ਹਾਂ ਕਿਉਂਕਿ ਕੱਲੇ ਤੁਹਾਡੇ ਬੱਚੇ ਖਤਰੇ 'ਚ ਨਹੀਂ ਹਨਾ ਹਾਂਜੀ ਵੀ ਕੋਈ ਤੁਹਾਡੇ ਬੱਚਿਆਂ ਵਧੀਆ ਚੀਜ਼ ਹੈ ਜਿਹੜਾ ਤੁਸੀਂ ਲਾਇਆ ਨਾ ਕਰ ਨਹੀਂ ਜਰੂਰੀ ਚੱਕਰ ਨਹੀਂ ਵਧੀਆ ਚੱਕਰ ਨਹੀਂ ਕਰ ਹਾਂ ਸਰ ਪਬਲਿਕ ਸਰਵੰਟ ਹੈ ਹੈਨਾ ਕਰੇ ਬਹੁਤ ਵਧੀਆ ਪਿਆਣਾ ਜੀ ਬਹੁਤ ਜੀ ਬਹੁਤ ਪਿਆਣਾ ਨਾਲੇ ਬੇੜਾ ਕਰ ਕੀਤਾ ਪਿਆ ਨਸ਼ੇ ਨੇ ਜਿਹੜਾ ਨਾ ਨਸ਼ੇ ਨੇ ਅੱਜ ਕੱਲ ਮਾਂ ਪਿਓ ਦਾ ਮੈਂ ਕਹਿੰਦਾ ਸਰਪੰਚ ਸਾਹਿਬ ਇਹ ਨਹੀਂ ਗੱਲ ਕਿ ਮਾਂ ਪਿਓ ਕਿਤੇ ਕਮਾਈ ਕਰਨ ਬਾਹਰ ਭੇਜਦੇ ਬੱਚਿਆਂ ਨੂੰ ਮਾਂ ਪਿਓ ਜਿਹੜੇ ਇਹਨਾਂ ਚੀਜ਼ਾਂ ਤੋਂ ਭੇਜ ਰਹੇ ਆ ਯਾਰ ਮਾੜੀ ਸੰਗਤ ਜਵਾਕ ਨਾ ਕਰ ਜੀ ਨੌਜਵਾਨ ਅੱਜ ਕੱਲ ਬੱਚੇ ਵੇਖ ਇੱਕ ਦੋ ਦੋ ਆ ਲੋਕਾਂ ਦੇ ਤੇ ਮੈਂ ਤਾਂ ਇਹ ਗੱਲ ਕਹਿ ਦਿੰਦਾ ਹਾਂ ਮੇਰੇ ਤਾਂ ਮੁਲਾਜ਼ਮ ਵੀ ਇਹ ਗੱਲ ਅਸੀਂ ਤਾਂ ਕਹਿ ਦਿੰਨੇ ਹੁੰਨੇ ਵੀ ਦੇਖੋ ਅਸੀਂ ਤੁਹਾਡਾ ਸਾਡਾ ਮਕਸਦ ਤੁਹਾਨੂੰ ਪਰੇਸ਼ਾਨ ਕਰਨਾ ਨਹੀਂ ਪਰ ਜੇ ਕਿਸੇ ਦੀ ਗੱਡੀ ਚੋਂ ਕੁਝ ਨਿਕਲ ਆਇਆ ਫਿਰ ਜਿਹਦਾ ਮਰਜ਼ੀ ਬੰਦਾ ਹੋਵੇ ਫਿਰ ਨਹੀਂ ਬਖਸ਼ਣਾ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ ਸੋ ਤਾਂ ਬਹੁਤ ਵਧੀਆ ਲੱਗਿਆ ਚਲੋ ਧੰਨਵਾਦ ਧੰਨਵਾਦ ਤੁਸੀਂ ਜ਼ਿੰਮੇਵਾਰ ਬੰਦੇ ਇਹ ਗੱਲ ਕਹਿੰਦੇ ਹੋ ਨਾ ਤਾਂ ਪੁਲਿਸ ਨੂੰ ਵੀ ਕਿਉਂਕਿ ਤੁਹਾਡੇ ਵੀ ਸਹਿਯੋਗ ਦੀ ਰੋੜ ਤੇ ਪੁਲਿਸ ਨੂੰ ਬਲ ਮਿਲਦਾ ਹੈ ਸੀਗਾ ਬਿਲਕੁਲ ਨਹੀਂ ਨਹੀਂ ਚਲੋ ਜੀ ਫਿਰ ਵੀ ਪਰੇਸ਼ਾਨੀ ਲੱਗੀ ਹੋਵੇ ਤਾਂ ਠੀਕ ਹੈ ਜੀ ਬਹੁਤ ਧੰਨਵਾਦ ਸਰਪੰਚ ਸਾਹਿਬ ਆਇਓ ਕਦੇ ਕੋਈ ਗੱਲ ਫੋਨ ਕਰਕੇ ਆਇਓ ਠੀਕ ਹੈ ਮੇਰੀ ਆ ਡਿਊਟੀ ਜ਼ਿਆਦਾ ਹੁੰਦੀ ਹੈ ਸੜਕਾਂ ਸੁਣ ਕੇ ਠੀਕ ਹੈ ਜੀ ਠੀਕ ਹੈ ਜੀ ਧੰਨਵਾਦ ਧੰਨਵਾਦ ਸਰਪੰਚ ਸਾਹਿਬ ਸਹੀ ਬੰਦਿਆਂ ਨੂੰ ਆਪਾਂ ਕਾਨੂੰਨ ਖਰਾਬ ਕਰਨਾ ਮਿਲ ਗਿਆ ਨਹੀਂ ਉਹ ਗਾਇਸ ਨੂੰ ਲੱਗੀ ਸੀ ਉਹਨੇ ਲੱਗਾ ਉਹ ਕੋਈ ਨਹੀਂ ਬੈਲਟਾਂ ਬੁਲਟਾਂ ਇਹ ਨਾ ਹਾਂਜੀ ਕਾਮਨ ਚੀਜ਼ ਆ ਇਹ ਇਹ ਕਿੰਨੇ ਵਾਰ ਬੰਦੇ ਆ ਇਹ ਆਪੇ ਨਹੀਂ ਬੰਦਾ ਆਪ ਲਾ ਲੇ ਹਨਾ ਇਹ ਚੀਜ਼ਾਂ ਹੁਣ ਫੇਰ ਉਹੀ ਹੁੰਦਾ ਫੇਰ ਇਹ ਫੋਨ ਕੱਢ ਲੈਂਦੇ ਆ ਵੀ ਲਓ ਜੀ ਮੈਂ ਤੁਹਾਡੇ ਆ ਗੱਡੀ ਰੋਕੋ ਗੱਡੀ ਰੋਕੋ ਗੱਡੀ ਗੱਡੀ ਬਹੁਤ ਤੇਜ਼ ਜਾ ਰਹੀ ਕੌਣ ਯਾਰ ਮੂਰੇ ਆ ਕੇ ਰੋਕ ਲੋ ਬੰਦਾ ਹੋਊਗਾ ਹੂੰ ਥੋੜੇ ਹੋਰ ਰੁਕ ਜਾ ਕਿਤਰਾ ਮੜਾ ਏ ਥੱਲੇ ਬੋਲਦਾ ਕਿਵੇਂ ਨਵਾਂ ਆਇਗਾ ਨਵਾਂ ਆਇਗਾ ਤੈਨੂੰ ਪਤਾ ਨਹੀਂ ਗੱਡੀ ਕਿਵੇਂ ਰੋਕਦਾ ਛੋਟੇ ਕੀ ਗੱਲ ਆ ਇਧਰ ਕੀ ਗੱਲ ਜਨਾਬ ਬੜਾ ਬੜਾ ਔਖਾ ਬੋਲਦਾ ਏ ਵਰਦੀ ਚਾਹੋ ਇਧਰ ਆਓ ਬਾਰੀ ਛੱਡ ਇਧਰ ਬਾਰੀ ਛੱਡ ਯਾਰ ਗੱਡੀ ਲਾ ਪਿੱਛੇ ਗੱਡੀ ਲਾ ਗੱਡੀ ਲਾ ਸਾਈਡ ਤੇ ਪਹਿਲਾਂ ਮਤਲਬ ਕਿ ਇਹ ਤੋਂ ਪਾਸ ਮਤਲਬ ਕਿ ਇਹ ਤੋਂ ਪਾਸਿਓ ਗੱਡੀ ਲਾ ਸਾਈਡ ਤੇ ਇਧਰ ਨਹੀਂ ਪਤਾ ਲੱਗਦਾ ਤੈਨੂੰ 1 ਮਿੰਟ ਸਾਈਡ ਤੇ ਲਾਉਣ ਨਾ ਕਿਹੜੀ ਸਾਈਡ ਤੇ ਲਾ ਸਾਈਡ ਤੇ ਆ ਗਿਆ ਇਧਰ ਤੂੰ ਉਤਰ ਇਧਰ ਬਾਹਰ ਬਾਹਰ ਉਤਰ ਕੇ ਉਹ ਬਾਹਰ ਉਤਾਰੇ ਯਾਰ ਉਹ ਕੋਈ ਗੱਲ ਨਹੀਂ ਬਾਹਰ ਆਈ ਡੌਟਰ ਗਿਆ ਲੈ ਲੈਣੇ ਆ ਇਧਰ ਬਾਹਰ ਇਧਰ ਬਾਹਰ ਐਨੇ ਔਖੇ ਨੂੰ ਮੈਂ ਨਹੀਂ ਜਾਣ ਦਿੰਦਾ ਹੁੰਦਾ ਗਾ ਲਾ ਗੱਡੀ ਸਾਈਡ ਤੇ ਉਹ ਰੋਕੋ ਤਾਂ ਹੈਗਾ ਲੱਗਦਾ ਜਨਾਬ ਇਹਨਾਂ ਕੋਲੇ ਕੋਈ ਗੱਲ ਨਹੀਂ ਗੱਡੀ ਥੱਲੇ ਲਵਾਉਂਦੀ ਥੱਲੇ ਲਵਾਉ ਗੱਡੀ ਥੱਲੇ ਲਵਾ ਗੱਡੀ ਐਨੇ ਔਖੇ ਕਹਦੇ ਨਾ ਬੋਲਦੇ ਗੱਡੀ ਥੱਲੇ ਕਰਾਓ ਰੋਡ ਤੋਂ ਦੱਸੋ ਰੋਡ ਤੋਂ ਥੱਲੇ ਕਰਾਓ ਗੱਡੀ ਹਰੇ ਵੀ ਬੌਸ ਬਣਦਾ ਹੈ हां बहुत पतलाले जनाब वेले उतरना है क्या बुजुर्ग करके हैं नए आए हो ਤੁਸੀਂ ਗੱਡੀ ਥੱਲੇ ਕਰ ਗੱਡੀ ਥੱਲੇ ਕਰ ਰੋਡ ਤੋਂ ਗੱਡੀ ਥੱਲੇ ਕਰ ਇਹ ਤਾਂ ਇੱਥੇ ਹੀ ਖੜੂਗੀ ਯਾਰ ਗੱਡੀ ਥੱਲੇ ਕਰ ਯਾਰ ਇਹ ਤਾਂ ਇੱਥੇ ਹੀ ਖੜੂਗੀ ਤੂੰ ਦੱਸ ਉਹ ਐਸਐਚਓ ਸਾਹਿਬ ਤੁਹਾਨੂੰ ਪਤਾ ਮੈਂ ਕੌਣ ਆ ਮੈਨੂੰ ਹੁਣ ਪਤਾ ਲੱਗੂ ਤੂੰ ਕੌਣ ਐ ਐਨਾ ਔਖਾ ਬੋਲਣ ਦੀ ਲੋੜ ਨਹੀਂ ਕੀ ਤੈਨੂੰ ਸਿਰਫ ਚੈਕਿੰਗ ਕਰਨਾ ਸਾਡਾ ਕੰਮ ਹੈ ਨਾ ਓਏ ਸਾਡੀ ਗੱਡੀ ਦੀ ਕਦੇ ਚੈਕਿੰਗ ਨਹੀਂ ਹੋਈ ਇਹੋ ਜਿਹਾ ਕੀ ਇਹੋ ਜਿਹਾ ਕੀ ਹੁੰਦਾ ਗੱਡੀ ਦੇ ਵਿੱਚ ਚੈਕਿੰਗ ਨਹੀਂ ਹੋਈ ਕਦੇ ਮੈਂ ਪੰਮਾ ਐਮਐਲਏ ਦਾ ਖਾਸ ਬੰਦਾ ਫਿਰ ਕੀ ਹੋ ਗਿਆ ਲੱਗਦਾ ਤੂੰ ਨਵਾਂ ਆਇਆ ਨਹੀਂ ਨਹੀਂ ਨਵਾਂ ਕੋਈ ਨਹੀਂ 20 ਸਾਲ ਦੀ ਸਰਵਿਸ ਹੋ ਗਈ ਮੇਰੀ ਮੈਂ ਸਰਵਿਸ ਨਹੀਂ ਪੁੱਛੀ ਤੇਰੇ ਤੋਂ ਸਾਡੇ ਇਲਾਕੇ ਚ ਨਵਾਂ ਲੱਗਦਾ ਤੂੰ ਫਿਰ ਕੀ ਹੋ ਗਿਆ ਬਹੁਤ ਦਿਮਾਗ ਖਰਾਬ ਜਦੋਂ ਨਾ ਵੇਖ ਲੈਣਾ ਕਿਹਦਾ ਲਿਆ ਹੈ ਹਾਲਾਂਕਿ ਇਹ ਹੁੰਦਾ ਵੀ ਜਦੋਂ ਫੋਨ ਕਰ ਲੈਣਾ ਮੁੜ ਕੇ ਐਮਐਲਏ ਫੋਨ ਨਹੀਂ ਚਾਹਦਾ ਹੁੰਦਾ ਇਹੋ ਜਿਹਾ ਕੀ ਕਰ ਨਸ਼ਾ ਤਸਕਰੀ ਨਸ਼ਾ ਤਸਕਰੀ ਕਿੰਨੀ ਹੈ ਪੰਜਾਬ ਚ ਫੇਰ ਜੇ ਐਮਐਲਏ ਦੇ ਬੰਦੇ ਉਹਦਾ ਪਤਾ ਨਾ ਸਰਕਾਰ ਉਹ ਸਰਕਾਰ ਸਾਡੀ ਆ ਤੇ ਸਾਡੀ ਚੈੱਕ ਕਰੋਗੇ ਤੁਸੀਂ ਹਣ ਕਿਉਂ ਸਰਕਾਰ ਹੀ ਥੋੜੀ ਸਰਕਾਰ ਹੀ ਕਹਿੰਦੀ ਨਹੀਂ ਚੈੱਕ ਕਰੋ ਤੇ ਲੋਕਾਂ ਵਾਸਤੇ ਆ ਯਾਰ ਸਾਡੇ ਵਾਸਤੇ ਥੋੜੀ ਮੈਨੂੰ ਇਸ ਗੱਲ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੈਗੀ ਵੀ ਤੁਸੀਂ ਐਮਐਲਏ ਦੇ ਕੀ ਹੋ ਕੀ ਨੇ ਮੈਨੂੰ ਇਸ ਗੱਲ ਨਾਲ ਵਾਸਤਾ ਨਹੀਂ ਮੈਨੂੰ ਗੱਡੀ ਤਲਾਸ਼ੀ ਚਾਹੀਦੀ ਚਾਬੀ ਦਿਓ ਚਾਬੀ ਗੱਡੀ ਯਾਰ ਪਰ ਮੀ ਚਾਬੀ ਚਾਬੀ ਗੱਡੀ ਉਹ ਗੱਲ ਸੁਣ ਮੈਨੂੰ ਹੱਥ ਲਾਉਣ ਨੂੰ ਡਿੱਗੀ ਖੋਲੋ ਡਿੱਗੀ ਖੋਲੋ ਚੈੱਕ ਕਰੋ ਆਣਾ ਥੋੜੀ ਮੁੜ ਕੇ ਜਵਾਕਾਂ ਨੂੰ ਮਿਲਣ ਦੇ ਯੋਗ ਨਹੀਂ ਰਹਿਣਾ ਤੂੰ ਕੋਈ ਗੱਲ ਨਹੀਂ ਕਰਨੀ ਜੋ ਕਰਨਾ ਹੈ ਐਨੀ ਤਾਂ ਐਮਐਲਏ ਚ ਖੁਦ ਨਹੀਂ ਹਵਾ ਹੁੰਦੀ ਜਿੰਨੀ ਤੂੰ ਕਰੀ ਜਾਂਦਾ ਦੇਖੋ ਸਾਰਾ ਕੁਝ ਗਲਤ ਪੰਗਾ ਲੈ ਲਿਆ ਗੱਲ ਸੁਣ ਥਾਣੇਦਾਰਾ ਪਾਣੀ ਹੈ ਪਾਣੀ ਹੈ ਜਨਾਬ ਕੱਲ ਸੁਣੋ ਮੇਰੀ ਇੱਧਰ ਆ ਜਾਓ ਦੱਸ ਮੈਂ ਐਮਐਲਏ ਦਾ ਖਾਸ ਬੰਦਾ ਨਾ ਪੰਗਾ ਲਓ ਤੁਸੀਂ ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਤੂੰ ਐਮਐਲਏ ਦੇ ਖਾਸ ਤੇ ਮੁਲਾਜ਼ਮਾਂ ਦੀ ਗੱਲ ਪੈਣਾ ਐਮਐਲਏ ਵੀ ਮੁਲਾਜ਼ਮ ਵੀ ਸਰਕਾਰ ਦੇ ਹਨਾ ਯਾਰ ਤੁਸੀਂ ਮੇਰਾ ਟਾਈਮ ਕਿਉਂ ਖਰਾਬ ਕਰਦੇ ਹੋ ਸਾਡਾ ਟਾਈਮ ਖਰਾਬ ਕਰ ਰਹੇ ਹੋ ਨਾ ਰੋਕੋ ਮੈਨੂੰ ਰੋਕ ਲਿਆ ਗੱਡੀ ਚੈੱਕ ਹੋਣ ਦਿਓ ਉਹ ਬੱਸ ਬਹੁਤ ਹੋ ਗਈ ਚੈੱਕ ਚਲੋ ਕੋਈ ਚੈੱਕ ਨਹੀਂ ਹੋਗੀ ਮਲਕੀਤ ਇੱਧਰ ਲਈ ਵਾਰੀ ਖੋਲੋ ਲੱਗਦਾ ਨਾ ਮੈਨੂੰ ਪਰਮ ਜੀ ਤੈ ਇੱਧਰ ਦੇ ਇੱਧਰ ਦੇ ਆਓ ਮਲਕੀਤਾ ਬਾਰੀ ਖੋਲ ਲੋ ਜੋਈ ਪਾਸੇ ਟ ਖੜ ਜਾ ਯਾਰ ਪਾਸੇ ਖੜੇ ਯਾਰ ਖੜ ਜਾ ਤੈਨੂੰ ਮੈਂ ਦੂਜੇ ਪਹਿਲੇ ਦੇ ਬੰਦਿਆ ਘਟੋ ਘਟ ਤਲਾਸ਼ੀ ਤਾਂ ਕਰਨ ਦਿਓ ਆ ਲੋ ਸਰਕਾਰ ਦੇ ਕਹਿਣ ਤੇ ਡਿਊਟੀ ਕਰ ਰਹੇ ਹਾਂ ਅਸੀਂ ਆ ਗਈ ਐ ਐਮ ਐਲ ਏ ਦੇ ਬੰਦੇ ਕਹਿੰਦੇ ਗੱਡੀਆਂ ਤਲਾਸ਼ੀਆਂ ਨਾ ਕਰੋ ਸਾਡੇ ਕੀ ਚੀਜ਼ ਇੱਧਰ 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 ਆਉਂਦੇ ਇਦਾਂ ਨਾ ਖਰਜਾ ਹਾਏ ਓਏ ਫੜ ਸਾਡੇ ਮੇਰਾ ਇੱਕ ਮਿੰਟ ਕੋਈ ਗੱਲ ਨਹੀਂ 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 ਮੈਨੂੰ ਦੇਖੋ ਕਹਿਣਾ ਦਿਖਾ ਮੈਨੂੰ ਆ ਫੜ ਮੁੰਡੇ ਆਹ ਫੜ ਆਹ ਇਦਾਂ ਨਾ ਜਾ ਭੱਜ ਨਾ ਜਾ ਇਹਨੂੰ ਫੜ ਇਦਾਂ ਇਦਾਂ ਇਹਨੂੰ ਫੜ ਇਹਨੂੰ ਫੜ ਆਹ ਕੀ ਹਾਂ ਬਾਕੀ ਇਹ ਦਵਾਈ ਹੈ ਇਹ ਫੜ ਕਰ ਕੀ ਪਰਮਜੀ ਤੇ ਠੀਕ ਹੈ ਜੀ ਭੱਜਣ ਲਾਉਂਦੇ ਇਹ ਮੁੰਡੇ ਦੀ ਦਵਾਈ ਹੈ ਆਹ ਕਿਹੜੀ ਦਵਾਈ ਆ ਦੀ ਇਹ ਦਵਾਈ ਹੈ ਕੁਛ ਨਹੀਂ ਇਹ ਨਾਲੇ ਦਵਾਈਆਂ ਨਾਲੇ ਕੁਛ ਨਹੀਂ ਆਹ ਦਵਾਈ ਹੈ ਉਹ ਦਵਾਈ ਆ ਇਹ ਮੁੰਡਾ ਰਾਹ ਚੋਂ ਬੈਠਾ ਮੇਰੇ ਨਾਲ ਇਹਦੀ ਦਵਾਈ ਆ ਕੇ ਮੈਂ ਦੱਸ ਦਿੰਨਾ ਐ ਇੰਨਾ ਕਿ ਤਜਰਬਾ ਸਾਡਾ ਹੋ ਗਿਆ ਵੀ ਦਵਾਈ ਆ ਕਿ ਕੀ ਇਹ ਦੱਸ ਦਿੰਨੇ ਹੁੰਦੇ ਅਸੀਂ ਆ ਦਵਾਈ ਆ ਇਹ ਦਵਾਈ ਆ ਇਹ ਇਹ ਜ਼ਹਿਰ ਹੈ ਇਹ ਚਿੱਟਾ ਹੈ ਜਿਹਦੇ ਨਾਲ ਤੁਸੀਂ ਪੰਜਾਬ ਨੂੰ ਬਰਬਾਦ ਕਰ ਰਹੇ ਹੋ ਤੁਹਾਨੂੰ ਸ਼ਰਮ ਨਹੀਂ ਆਦੀ ਮਾੜੀ ਮੋਟੀ ਐਮਐਲਏ ਦੇ ਨਾਮ ਵਰਤਦੇ ਹੋ ਤੁਸੀਂ ਗੱਲ ਕਰਾਉਣਾ ਮੈਂ ਕਰਾ ਕਰਾ ਗੱਲ ਪਰਚਾ ਹੋ ਗਿਆ ਜਿਦਾਂ ਮਰਜ਼ੀ ਕਰਾ ਦੇ ਹੁਣ ਚਾਹੇ ਪੁੱਤ ਮਰੀ ਜਾਂਦੇ ਆ ਜੀ ਬੁਰਾ MLA ਸਾਹਿਬ ਆ ਗੱਲ ਕਰੋ ਕੋਈ ਨਵਾਂ ਹੀ ਆਇਆ ਧਰਮ ਸਿੰਘ ਬਰਾੜ ਧਿਆਨ ਨਾਲ ਵੇਖ ਲੈ ਧਰਮ ਸਿੰਘ ਬਰਾੜੀ ਆ ਦੁਬਾਰਾ ਦੇਖ ਲੈ ਇਹ ਤਾਂ ਮੇਰੇ ਫੀਡ ਹੋ ਗਿਆ ਪੂਰਾ ਗੱਲ ਕਰ ਹਲੋ ਹਾਂ ਜੀ MLA ਸਾਹਿਬ ਦਾ ਧਰਮ ਸਿੰਘ ਬਰਾੜ ਬੋਲਦਾ ਹਾਂ ਹਾਂ ਜੀ ਹਾਂ ਜੀ ਧਰਮ ਸਿੰਘ ਬਰਾੜ ਬੋਲਦਾ ਜੀ ਕੀ ਚੱਕਰ ਪੈ ਗਿਆ ਪਾ ਤੁਹਾਡਾ ਬੰਦਾ ਖਾਸ ਕਹਿੰਦਾ ਜੀ ਇਹ ਪੰਮਾ ਖਾਸ ਹੈ ਤਾਂ ਹੀ ਖਾਸ ਕਹਿੰਦਾ ਹੈ ਕੀ ਹੈ ਤੁਹਾਡਾ ਜੀ ਕੁਛ ਨਹੀਂ ਹੋਵੇ ਯਾਰ ਤੂੰ ਕੀ ਲੈਣਾ ਉਸ ਗੱਲ ਤੋਂ ਦੇਖੋ ਸਰ ਮੇਰੀ ਡਿਊਟੀ ਹੈ ਗੱਲ ਘੁਮਾਣਾ ਐਮਐਲਏ ਸਾਹਿਬ ਨਾ ਮੈਂ ਗੱਲ ਘੁਮਾ ਰਿਹਾ ਨਾ ਮੇਰੇ ਨਾਲ ਘਮਾਓ ਮੈਂ ਜਿਹੜੀ ਬੇਨਤੀ ਕਰ ਰਿਹਾ ਉਹ ਦੱਸੋ ਮੈਨੂੰ ਵੀ ਇਹ ਬੰਦਾ ਕਹਿੰਦਾ ਮੈਂ ਖਾਸ ਐਮਐਲਏ ਸਾਹਿਬ ਦਾ ਗੱਲ ਕਰਾਇਆ ਰਿਹਾ ਤੁਹਾਡੇ ਨਾਲ ਤੁਹਾਡਾ ਨੰਬਰ ਆਹ ਸਾਹਿਬ ਪਾਈ ਗੱਲ ਕਰਵਾ ਰਿਹਾ ਹੈ ਮਸਲਾ ਕੀ ਹੈ ਇਹਨੇ ਕੋਲ ਚਟਾ ਫੜਿਆ ਗਿਆ ਜੀ ਕਿੰਨਾ ਕੁ ਲਗਭਗ ਮੇਰਾ ਅੰਦਾਜ਼ਾ ਹੈਗਾ 100 ਗ੍ਰਾਮ ਤੋਂ ਵੱਧ ਮਾਤਰਾ ਹੈ ਜੀ ਇਹ ਇਹੋ ਜਿਹਾ ਬੰਦਾ ਹੈ ਨਹੀਂ ਯਾਰ ਚਟਾਰ ਕੋਲ ਕਿੱਥੋਂ ਆ ਗਿਆ ਵਾਰਨਿੰਗ ਲੈ ਕੇ ਛੱਡ ਦੇ ਨਹੀਂ ਵਾਰਨਿੰਗ ਦੇਣ ਵਾਲੀ ਇਹ ਚ ਕਿਹੜੀ ਗੱਲ ਹੈ ਜੀ ਹੈ ਹੈਗਾ ਹੀ ਚਟਾ ਇਹ ਕਹਿੰਦਾ ਮੇਰੇ ਨਾਲ ਬੰਦਾ ਬੈਠਾ ਹੈ ਕਹਿੰਦਾ ਦਵਾਈ ਹੈ ਇਹਦੀ ਹੁਣ ਜਦੋਂ ਨਿਕਲ ਆਇਆ ਉਹਦੇ ਵਿੱਚੋਂ ਤੇ ਹੁਣ ਕਹਿੰਦਾ ਮੇਰੇ ਕੋਲ ਲਿਫਟ ਨਹੀਂ ਹੈ ਲੈਣੀ ਹੋ ਲਿਫਟ ਯਾਰ ਕਿਸੇ ਨੇ ਕੀ ਕਿਹਾ ਸੀ ਇਹ ਮੁੰਡੇ ਦੀ ਦਵਾਈ ਆਏ ਉਦ ਰਾਤ ਤੋਂ ਬੈਠਾ ਹੈ ਲਿਫਟ ਕੀ ਕਿਹਾ ਸੀ ਪਹਿਲਾਂ ਬੋਲਦਾ ਪਤਾ ਮੈਨੂੰ ਸਾਹਿਬ ਨਾਲ ਗੱਲ ਕਰੀ ਜਾ ਮੈਂ ਨਹੀਂ ਹੋ ਲਿਫਟ ਯਾਰ ਕਿਸੇ ਨੇ ਨਹੀਂ ਜੀ ਲਿਫਟ ਮੈਨੂੰ ਇੱਕ ਗੱਲ ਦੱਸੋ ਐਮਐਲਏ ਸਾਹਿਬ ਜੇ ਲਿਫਟ ਲਈ ਹੈ ਇਹਨੂੰ ਇਹ ਨਹੀਂ ਪਤਾ ਕਿ ਕਿਹੋ ਜਿਹੇ ਬੰਦੇ ਨੂੰ ਲਿਫਟ ਦੇ ਰਿਆ ਹੈ ਇਹ ਗੱਡੀ ਚੋਂ ਫੜਿਆਗਾ ਮੇਰੇ ਵਾਸਤੇ ਦੋਨੋਂ ਦੋਸ਼ੀ ਆ ਜਿਵੇਂ ਦੋਨਾਂ ਦੇ ਪਰਚਾ ਦੇਣ ਲੱਗਿਆ ਪੰਜਾਂ ਮਿੰਟ ਤੋਂ ਪਹਿਲਾਂ ਅੱਛਾ ਠੀਕ ਹੈ ਜੀ ਮਰਦ ਦੇ ਵਿੱਚ ਸਭ ਤੋਂ ਵੱਡੀ ਭੂਮਿਕਾ ਸਾਡੀ ਆਉਂਦੀ ਫਿਰ ਕਹਿੰਦੇ ਕਿ ਪੁਲਿਸ ਦਾ ਹੀ ਵਿਖੀ ਜਾਂਦਾ ਹੈ ਇਹ ਤੁਹਾਡਾ ਨਾ ਤਾਂ ਬਾਅਦ ਚ ਆਉਂਦਾ ਨਾ ਫਿਰ ਕੋਈ ਨਹੀਂ ਮੈਂ ਕਰਾ ਲਵਾਂ ਤਫਤੀਸ਼ ਆਪੇ ਕੋਈ ਗੱਲ ਨਹੀਂ ਐਮਐਲਏ ਸਾਹਿਬ ਮੈਂ ਉਹ ਤਫਤੀਸ਼ ਦੀ ਗੱਲ ਛੱਡੋ ਜੀ ਤਫਤੀਸ਼ਾਂ ਬਾਅਦ ਚ ਹੋਣਗ ਦੋਨੋਂ ਬੰਦੇ ਫੜੇ ਗਏ ਆ 100 ਗ੍ਰਾਮ ਤੋਂ ਵੱਧ ਇਹ ਜਿਹੜਾ ਨਸ਼ੀਲਾ ਪਾਊਡਰ ਇਹਨਾਂ ਦੇ ਕੋਲੇ ਤੇ 100% ਚਿੱਟਾ ਹੀ ਹੋਊਗਾ ਪਰਚਾ ਦੇਣ ਨੂੰ ਆਉਣ ਤੋਂ ਫਿਰ ਹਾਂਜੀ ਹਾਂਜੀ ਮੈਂ ਪਰਚਾ ਦੇਵਾਂਗਾ ਜੀ ਬਿਲਕੁਲ ਦੇਵਾਂਗਾ ਪੱਕਾ ਜੀ ਜੀ ਇਹਦਾ ਬੋਲਦਾ ਬਹੁਤ ਔਖਾ ਸੀ ਜਿਵੇਂ ਕਹਿੰਦਾ ਮੇਰੇ ਨਾਲ ਜਿਹੜਾ ਮੁਠੀ ਚੋਂਦਾ ਐਮਐਲ ਇਹਨਾਂ ਦੇ ਹੋ ਕੀ ਗੱਲ ਹੋ ਕੀ ਗੱਲ ਬਸ ਮੈਠੋ ਗੱਡੀ ਲਾਓ ਮੇਰੇ ਮਾਗਣ ਮੈਂ ਮੈਂ ਦੱਸਦਾ ਕਿਵੇਂ ਜਾਣਾ ਆ ਚਲੋ ਨਾਲ ਮਿਠਾਓ ਆਪਣੇ ਮਲਾਜ਼ਮ ਨੂੰ ਜੀ ਚਾਬੀ ਦੇਓ ਮੇਰੀ ਚਲੋ ਜੀ ਚਾਬੀ ਦੇਓ ਹਿਸਾਬ ਨਾਲ ਬੋਲਨਾ ਬੋਲਦਾ ਕਿਵੇਂ ਰੁੱਖਾ ਮੈਂ ਆ ਤਾਂ ਆ ਤਾਂ ਜਿਹੜਾ ਬਣ ਗਿਆ ਤਾਂ ਬਣ ਗਿਆ ਨ ਹੁਣ ਤੈਨੂੰ ਮੈਂ ਦੱਸੂਗਾ ਵੀ ਤੇਰੀ ਪਹੁੰਚ ਕੀ ਹੈ ਤੇ ਮੇਰੀ ਪਹੁੰਚ ਕੀ ਹੈ ਚਾਬੀ ਦਿਓ ਯਾਰ ਆ ਤੈਨੂੰ ਪੱਕੇ ਤਾਲੇ ਲਾਗੇ ਸਾਰੇ ਉਹ ਚਾਬੀ ਦੇਵਾਂਗੇ ਪਰ ਚਾਬੀ ਤੈਨੂੰ ਹੋਰ ਕਰਦੀ ਦੇਵਾਂਗੇ ਜਿੱਥੇ ਤੂੰ ਸਾਰੀ ਉਮਰ ਸੋਚੇਗਾ ਬਾਹਰ ਹੋਣ ਵਾਸਤੇ ਠੀਕ ਹੈ ਨਾ ਉਹ ਫੇਰ ਕੀ ਹੋ ਜਾਊਗਾ ਫੇਰ ਪੀਲਾ ਪੰਜਾ ਚੱਲੂ ਤੇਰਾ ਜੋ ਬਣਿਆ ਹੋਊਗਾ ਢੋਗਾ ਘਰ ਕੋਲ ਤੇਰਾ ਵੇਹੜਾ ਜਾਈ ਹੁਣ ਅੱਗੇ ਥਾਰ ਵਾਲੀ ਤੇ ਚੱਲਿਆ ਉਹਨੂੰ ਛੱਡ ਉਹਨੂੰ ਛੱਡ ਉਹ ਜਿਹਨੇ ਕੀਤਾ ਉਹਨੇ ਕਰਨਾ ਠੀਕ ਹੈ ਆ ਮੇਰੇ ਕੋਲੇ ਆ ਨਾ ਇਹ ਤੈਨੂੰ ਮੈਂ ਇਹ ਤੈਨੂੰ ਮੈਂ ਦੱਸੂਗਾ ਵੀ ਤਰ੍ਹਾਂ ਦੇ ਪੀਲਾ ਪੰਜਾ ਚੱਲਦਾ ਹੈ ਕਿ ਨਹੀਂ ਚੱਲ ਮੈਂ ਨਾ ਆਏ ਆ ਜਾਣਾ ਹੈ ਮੈਂ ਤੈਨੂੰ ਕੋਈ ਗੱਲ ਨਹੀਂ ਏਡਾ ਕਾਰ ਯਾਰ ਇਹਦੇ ਚ ਹੰਕਾਰ ਕੱਢਦੇ ਅੱਛਾ ਵੀ ਬਲਕੀਤ ਬਲਕੀਤ ਨਾਲ ਬੈਠੋ ਇਹਦੇ ਨਾਲ ਬੈਠੋ 22 ਦੇ ਦੇ ਆਪਣੀ ਗੱਡੀ ਅੱਗੇ ਲਾਓ ਬੋਲ ਆਪਣੀ ਗੱਡੀ ਬਲਕੀਤ ਨਾਲ ਬੈਠ ਤੌਰ ਚ ਕਿੱਲਾ ਲੱਗਦਾ ਜੀ ਬਲਕੀਤ ਨਾਲ ਬੈਠ ਮੈਂ ਤਾਂ ਪਿੰਨ ਨਹੀਂ ਨਾਲ ਬੈਠ ਪਿੱਛੇ ਬੈਠੋ ਤੂੰ ਯਾਰ ਫੇਰ ਕੀ ਹੋ ਜਾਊਗਾ ਕਿਉਂ ਟਾਈਮ ਖਰਾਬ ਕਰਦਾ ਮੈਂ ਤੈਨੂੰ ਦੱਸਾਂਗਾ ਕੀ ਹੋਇਆ ਆਪਦਾ ਮੈਂ ਤੈਨੂੰ ਦੱਸਦਾ ਗੱਡੀ ਚ ਬੈਠ ਪਹਿਲਾਂ ਕਿਸੇ ਦਾ ਕੁਝ ਹੋਇਆ ਚਲ ਪਿੱਛੇ ਬੈਠ ਹੁਣ ਹੋਊਗਾ ਉਹ ਹੁਣ ਵੀ ਵੇਖ ਲੈ ਇਹ ਧਰਮਸਿंह ਬਰਾੜ ਦੀ ਕਾਰਵਾਈ ਹੈ ਇਹ ਤੂੰ ਵੇਖੀ ਕਿ ਚੇ ਕਰ? ਹਾਂ ਨਾ। ਅਰਮਜੀਤ ਲਿਆਓ ਗੱਡੀ। ਜਨਾਬ ਹੁਣ ਐਮਐਲਏ ਬੋਲੂਗਾ। ਉਹ ਛਾੜ ਕੋਈ ਮਰਜ਼ੀ ਬੋਲੇ। ਸਰਕਾਰ ਦਾ ਹੀ ਨਾ ਰਹਿਣਾ ਵੀ ਯੋਧ ਨਸ਼ੇ ਵਿਰੁੱਧ। ਆਪਾਂ ਗਲਤ ਕਰ ਰਹੇ ਆਂ ਕੁਛ? ਨਾ ਜੀ ਨਾ। ਮੈਂ ਬੰਦੇ ਨਿਕਲ ਨਹੀਂ ਦੇਣੇ ਚਾਹੀ ਜਿਹਦੀ ਮਰਜ਼ੀ ਕਾਲ ਆ ਜੇ ਠੀਕ ਹੈ ਨਾ? ਠੀਕ ਹੈ ਜੀ। ਤੋਰੋ ਗੱਡੀ ਤੋਰੋ ਇਹਨੂੰ ਲੈ ਕੇ ਚੱਲ ਥਾਣੇ ਮੈਂ ਬੁਣਾਉਣਾ ਪੈਂਦਾ। ਉਹ ਥੈਂਕ ਯੂ ਸੈੱਟ ਲੈ। ਹਾਈ ਕਾਰੀ ਹੈ। ਚੱਲ ਚੱਲ। ਇੱਧਰ ਚੱਲ ਸਦਾ। O é isso?